35,000 ਰੁਪਿਆ ਕੱਲੇ ਲੋਹੇ ਲੋਹੇ ਦਾ ਖਰਚਾ ਆਇਆ ਤੇ 5000 ਰੁਪਿਆ ਜਿਵੇਂ ਆਪਾਂ ਇਹਨੂੰ ਵੈਲਡ ਕਰਵਾਇਆ ਹਨਾ, ਵੀ ਇਹ ਇੱਥੋਂ ਵੀ ਵੈਲਡ ਹੋਇਆ, ਉਹ ਸਾਰੀਆਂ ਚੁੰਡਾਂ ਵੈਲਡ ਹੋਈਆਂ ਤੇ 5000 ਰੁਪਿਆ ਮਿਸਤਰੀ ਵੀਰ ਨੇ ਲਿਆ ਸੀਗਾ। ਜਿਹੜੇ ਆਪਣੇ ਸਰਕੰਡੇ ਪਾਏ ਹੋਏ ਆ, ਇਹ ਆਪਾਂ ਮੁੱਲ ਲੈ ਕੇ ਆਏ ਸੀਗੇ। ਜਿਹੜੀ ਆ ਸਰਕਣੀ ਜੀ ਪਾਈ ਵੀ ਆ, ਜਿਹੜੀ ਸਿਉਂਤੀ ਵੀ ਆ, ਇਹ ਆਪਣੀ ਆ ਗਈ ਸੀ ਲਗਭਗ 9500 ਰੁਪਏ ਦੀ। ਇਹਨੂੰ ਆਪਾਂ 10,000 ਰੁਪਿਆ ਲਾ ਲਈਏ ਹਨਾ, ਵੀ ਇਹ 10,000 ਰੁਪਏ ਦਾ ਸਾਰਾ, ਵੀ 4000 ਦੇ ਬਾਂਸ ਆਏ ਸੀਗੇ ਤੇ 5500 ਰੁਪਏ ਦੀ ਇਹ ਸਰਕਣੀ ਆਈ ਸੀਗੀ, ਵੀ ਇਹਨੂੰ 10,000 ਰੁਪਏ ਆਪਾਂ ਮੰਨ ਲਈਏ। ਜਿਵੇਂ ਆਹ ਤਾਂ ਜਿਹੜੇ ਆਪਾਂ ਚੈਨਰ ਪਾਏ ਆ, ਇਹਨਾਂ ਦੀ ਲੰਬਾਈ ਤਾਂ ਸ਼ੈੱਡ ਜਿੰਨੀ ਹੈਗੀ ਆ, ਵੀ 32 ਫੁੱਟ ਹੈਗੀ ਹਨਾ, ਤੇ ਵਿਚਾਲੇ ਜਿਹੜਾ ਇਹਨਾਂ ਦੇ ਆਪਾਂ ਸੰਨ ਛੱਡਿਆ, ਆਹ ਦਿਖਾਈ ਬਾਈ, ਸੰਨ ਇਹਨਾਂ ਦੇ ਵਿੱਚ ਛੱਡਿਆ ਵਾ ਜਿਹੜਾ, ਇਹ 3.5 ਫੁੱਟ ਦਾ ਆਪਾਂ ਜਿਹੜਾ ਸੰਨ ਛੱਡਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਜਿਹੜਾ ਆਪਣਾ ਸ਼ੈੱਡ ਆ, ਤੁਸੀਂ ਵੇਖੀ ਜਾਂਦੇ ਆ, ਬਣ ਕੇ ਤਿਆਰ ਹੋ ਗਿਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਸ ਸ਼ੈੱਡ ਦੀ ਗੱਲ ਕਰਨੀ ਹੈ ਵੀ ਇਹਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆ ਗਿਆ, ਕਿੰਨੇ ਏਰੀਏ ਦੇ ਵਿੱਚ ਇਹ ਸ਼ੈੱਡ ਆਪਣਾ ਬਣਿਆ ਹੋਇਆ ਤੇ ਜਿਹੜੇ ਬਾਈ ਨੇ ਇਹ ਬਣਾਇਆ, ਆਪਾਂ ਮਿਸਤਰੀ ਦਾ ਵੀ ਤੁਹਾਨੂੰ ਨੰਬਰ ਦਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਵਧੀਆ ਲੱਗੇ ਤਾਂ ਸ਼ੇਅਰ ਜਰੂਰ ਕਰਿਓ। ਹੁਣ ਸਭ ਤੋਂ ਪਹਿਲਾਂ ਜੇ ਆਪਾਂ ਇਹਦੇ ਏਰੀਏ ਦੀ ਗੱਲ ਕਰੀਏ ਵੀ ਇਹ ਲੰਮਾ ਚੌੜਾ ਕਿੰਨਾ ਕੁ ਹਨਾ, ਲੰਬਾਈ ਇਹਦੀ ਹੈਗੀ ਆ 32 ਫੁੱਟ ਤੇ ਚੌੜਾਈ ਇਹਦੀ ਹੈਗੀ 25, ਯਾਨੀ ਕਿ ਇਹਨੂੰ ਆਪਾਂ 32 25 ਦਾ ਲਾ ਲਈਏ। ਤੇ ਇਸ ਤੋਂ ਬਾਅਦ ਆਪਾਂ ਜਿਵੇਂ ਆਹ ਹੁਣ ਪਾਈਪਾਂ ਦੀ ਗੱਲ ਕਰੀਏ ਵੀ ਪਾਈਪਾਂ ਇਹਦੀ ਉਚਾਈ ਕਿੰਨੀ ਕੁ ਆ, ਪਾਈਪਾਂ ਇਹਦੀਆਂ ਇੱਕ ਸਿਰੇ ਤੋਂ ਹੈਗੀਆਂ 11 ਫੁੱਟ ਤੇ ਇੱਧਰ ਆਪਾਂ ਪਾਈਪਾਂ ਰੱਖੀਆਂ 10 ਫੁੱਟ। ਇਹ 10 ਫੁੱਟ ਤੇ 11 ਫੁੱਟ ਰੱਖਣ ਦਾ ਰੀਜ਼ਨ ਕੀ ਆ ਵੀ ਆਹ ਸ਼ੈੱਡ ਦਾ ਜਿਹੜਾ ਵਿਚਾਲਾ ਹੋ ਜਾਊਗਾ, ਜੇ ਕੱਲ ਨੂੰ ਆਪਾਂ ਇੱਕ ਹੋਰ ਸ਼ੈੱਡ ਬਣਾਉਣਾ ਹਨਾ ਇੱਥੇ, ਤੇ ਉਹ ਸ਼ੈੱਡ ਆਪਣਾ ਵਧੀਆ ਕੰਪਲੀਟ ਹੋ ਜਾਊਗਾ। ਤੇ ਇਹ ਜਿਹੜਾ ਸ਼ੈੱਡ ਆਪਣਾ ਇਹ 10 ਪਸ਼ੂਆਂ ਵਾਸਤੇ ਆਪਾਂ ਬਣਾਇਆ, ਜੇ ਆਪਾਂ ਫਿਊਚਰ ਦੇ ਵਿੱਚ 10 ਪਸ਼ੂ ਹੋਰ ਲੈ ਕੇ ਆਵਾਂਗੇ ਤੇ ਉਹਨਾਂ ਵਾਸਤੇ ਆਪਾਂ ਪਰਲੇ ਪਾਸੇ ਸ਼ੈੱਡ ਬਣਾ ਦਾਂਗੇ। ਇੱਕ ਬਾਈ ਇਹਦੇ ਵਿੱਚ ਸ਼ੈੱਡ ਵਿੱਚ ਜ਼ਰੂਰੀ ਕੀ ਹੁੰਦਾ, ਜਿਵੇਂ ਆਪਾਂ ਖੁਰਨੀ ਬਣਾਉਣੇ ਆ ਨਾ, ਖੁਰਨੀ ਕਦੇ ਵੀ ਇੱਧਰ ਨੂੰ ਮੂੰਹ ਕਰਕੇ ਨਾ ਬਣਾਓ, ਚੜ੍ਹਦੇ ਕੰਨੀ ਨੂੰ। ਉਹਦਾ ਕਰਕੇ ਕੀ ਹੁੰਦਾ ਵੀ ਚੜ੍ਹਦੀ ਧੁੱਪ ਪਸ਼ੂ ਨੂੰ ਲੱਗਦੀ ਹੈ, ਫਿਰ ਪਸ਼ੂ ਗਰਮੀ ਬਹੁਤ ਮਨਾਉਂਦੇ ਆ। ਤੇ ਲੰਬਾਈ ਆਪਾਂ ਤੁਹਾਨੂੰ ਦੱਸਤੀ ਸੀ ਸ਼ੈੱਡ ਦੀ ਆਪਣੀ ਵੀ 32 ਫੁੱਟ ਇਹ ਲੰਮਾ ਹੈ, 25 ਫੁੱਟ ਚੌੜਾ ਹੈ। ਤੇ ਇਹਦੀ ਉਚਾਈ ਹੈ ਜਿਹੜੀ, ਉੱਚਾ ਕਿੰਨਾ ਇਹ 11 ਫੁੱਟ ਵਿਚਾਲੋਂ ਉੱਚਾ ਤੇ 1 ਫੁੱਟ ਦੀ ਆਪਾਂ ਢਾਲ ਦਿੱਤੀ ਆ। ਸਾਈਡ ਵਾਲੀਆਂ ਪਾਈਪਾਂ ਤੁਸੀਂ ਵੇਖ ਸਕਦੇ ਹੋ, ਇੱਧਰ ਦਿਖਾ ਬਾਈ, ਇਹ 10 ਫੁੱਟ ਇਹਦੀ ਹੈਗੀ ਆ ਉਚਾਈ ਹੈ ਜਿਹੜੀ। ਤੇ ਹੁਣ ਆਪਾਂ ਆਹ ਪਾਈਪਾਂ ਦੀ ਗੱਲ ਕਰੀਏ ਵੀ ਇਹ ਪਾਈਪਾਂ ਧਰਤੀ ਦੇ ਵਿੱਚ ਆਪਾਂ ਕਿੰਨੀਆਂ ਕੁ ਗੱਡੀਆਂ, ਤੇ ਇਹ ਆਪਾਂ 1.5 ਤੋਂ 2 ਫੁੱਟ, 2 ਫੁੱਟ ਮੰਨ ਲਓ ਤੁਸੀਂ ਵੀ 2 ਕੁ ਫੁੱਟ ਆਪਾਂ ਇਹ ਗੱਡੀਆਂ। ਤੇ ਆਹ ਜਿਹੜੀ ਪਾਈਪ ਹੈ ਇਹਦੇ ਵਿੱਚ ਆਪਾਂ ਗ੍ਰਿਟ ਭਰੀ ਵੀ ਆ, ਗ੍ਰਿਟ ਤੇ ਸੀਮੈਂਟ। ਤੇ ਇਹਦੀ ਉਚਾਈ ਇੱਥੋਂ ਲੈ ਕੇ ਤਾਂਹ ਤੱਕ ਇਹ 11 ਫੁੱਟ ਆ, ਉਵੇਂ 13 ਕੁ ਫੁੱਟ ਦੀ ਇਹ ਪਾਈਪ ਹੈਗੀ ਆ। ਹੁਣ ਜਿਵੇਂ ਆਹ ਤਾਂ ਜਿਹੜੇ ਆਪਾਂ ਚੈਨਰ ਪਾਏ ਆ, ਇਹਨਾਂ ਦੀ ਲੰਬਾਈ ਤਾਂ ਸ਼ੈੱਡ ਜਿੰਨੀ ਹੈਗੀ ਆ, ਵੀ 32 ਫੁੱਟ ਹੈਗੀ ਆ ਨਾ, ਤੇ ਵਿਚਾਲੇ ਜਿਹੜਾ ਇਹਨਾਂ ਦੇ ਆਪਾਂ ਸੰਨ ਛੱਡਿਆ, ਆਹ ਦਿਖਾਈ ਬਾਈ, ਸੰਨ ਇਹਨਾਂ ਦੇ ਵਿੱਚ ਛੱਡਿਆ ਵਾ ਜਿਹੜਾ, ਇਹ 3.5 ਫੁੱਟ ਦਾ ਆਪਾਂ ਜਿਹੜਾ ਸੰਨ ਛੱਡਿਆ।
ਤੇ ਇਹਦੀ ਲੰਬਾਈ ਹੋ ਗਈ, ਉਚਾਈ ਹੋ ਗਈ, ਤੇ ਸਾਰਾ ਆਪਾਂ ਇਹਦਾ ਬਾਇਓਡਾਟਾ ਕਰਤਾ ਵੀ ਇਹ ਕਿੰਨਾ ਲੰਮਾ ਚੌੜਾ ਹਨਾ। ਹੁਣ ਆਪਾਂ ਇਹਦੇ ਖਰਚੇ ਦੀ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਖਰਚਾ ਕਿੰਨਾ ਕੁ ਆ ਗਿਆ ਆਪਣਾ। ਹੁਣ ਜੇ ਆਪਾਂ ਮੋਟਾ ਮੋਟਾ ਹਿਸਾਬ ਲਾਈਏ ਤਾਂ ਆਪਣਾ 50 ਤੋਂ ਲੈ ਕੇ 55,000 ਰੁਪਇਆ ਖਰਚਾ ਆ ਗਿਆ। ਜਿਹੜੀਆਂ ਆਹ ਪਾਈਪਾਂ ਲੋਹੇ ਦੀਆਂ ਤੇ ਜਿਹੜਾ ਆਹ ਤਾਹਾਂ ਕੈਂਚੀਆਂ ਬੰਨੀਆਂ ਹੋਈਆਂ, ਆਹ ਚੈਨਰ ਹੈ, ਸਾਰਾ ਜਿਹੜਾ ਲੋਹੇ ਦਾ ਸਮਾਨ ਹੈ, ਇਹ ਸਮਾਨ ਸਾਰਾ ਕਰਕੇ 35,000 ਰੁਪਇਆ ਇਹਦਾ ਖਰਚਾ ਆ ਗਿਆ ਲੋਹੇ ਲੋਹੇ ਦਾ। 35,000 ਰੁਪਇਆ ਕੱਲੇ ਲੋਹੇ ਲੋਹੇ ਦਾ ਖਰਚਾ ਆਇਆ ਤੇ 5000 ਰੁਪਇਆ ਜਿਵੇਂ ਆਪਾਂ ਇਹਨੂੰ ਵੈਲਡ ਕਰਵਾਇਆ ਹਨਾ, ਵੀ ਇਹ ਇੱਥੋਂ ਵੀ ਵੈਲਡ ਹੋਇਆ, ਉਹ ਸਾਰੀਆਂ ਚੁੰਡਾਂ ਵੈਲਡ ਹੋਈਆਂ, ਤੇ 5000 ਰੁਪਇਆ ਮਿਸਤਰੀ ਵੀਰ ਨੇ ਲਿਆ ਸੀਗਾ, ਵੀ 40,000 ਰੁਪਇਆ ਆਪਾਂ ਖਰਚਾ ਮੰਨ ਲਈਏ ਕੱਲੇ ਲੋਹੇ ਲੋਹੇ ਦਾ। ਹੁਣ ਜਿਹੜੇ ਇਹ ਬਾਂਸ ਆ, ਇਹ ਬਾਂਸ ਦਾ ਤੇ ਉੱਤੇ ਜਿਹੜੇ ਆਪਣੇ ਸਰਕੰਡੇ ਪਾਏ ਹੋਏ ਆ, ਇਹ ਆਪਾਂ ਮੁੱਲ ਲੈ ਕੇ ਆਏ ਸੀਗੇ। ਜਿਹੜੀ ਆ ਸਰਕਣੀ ਜੀ ਪਾਈ ਹੋਈ ਆ, ਜਿਹੜੀ ਸਿਉਂਤੀ ਵੀ ਆ, ਇਹ ਆਪਣੀ ਆ ਗਈ ਸੀ ਲਗਭਗ 9500 ਰੁਪਏ ਦੀ। ਇਹਨੂੰ ਆਪਾਂ 10,000 ਰੁਪਇਆ ਲਾ ਲਈਏ ਹਨਾ, ਵੀ ਇਹ 10,000 ਰੁਪਏ ਦਾ ਸਾਰਾ, ਵੀ 4000 ਦੇ ਬਾਂਸ ਆਏ ਸੀਗੇ ਤੇ 5500 ਰੁਪਏ ਦੀ ਇਹ ਸਰਕਣੀ ਆਈ ਸੀਗੀ, ਵੀ ਇਹਨੂੰ 10,000 ਰੁਪਇਆ ਆਪਾਂ ਮੰਨ ਲਈਏ। ਵੀ ਇਹ ਆਪਣਾ 40,000 ਆਪਾਂ ਪਹਿਲਾਂ ਲਾਇਆ ਸੀਗਾ ਤੇ 10,000 ਰੁਪਇਆ ਇਹਦਾ ਹੋ ਗਿਆ ਹਨਾ, ਤੇ ਆਪਣਾ 50,000 ਰੁਪਇਆ ਇਹ ਹੋ ਗਿਆ। ਤੇ ਹੋਰ ਜਿਹੜੇ ਇਹਦੇ ਉੱਤੇ ਵੀ ਆਪਾਂ ਸਰ ਪਾਏ ਆ, ਉੱਤੇ ਸਰ ਜੇ ਆਪਾਂ ਮੁੱਲ ਲੈ ਕੇ ਆਵਾਂਗੇ ਉਹ ਆਪਣੇ 5000 ਦੇ ਆਉਂਦੇ ਆ, ਜਿਸ ਹਿਸਾਬ ਨਾਲ ਇਸ ਏਰੀਏ ਦੇ ਹਿਸਾਬ ਨਾਲ ਜਿੰਨੇ ਕੁ ਇਹਦੇ ਵਿੱਚ ਪੈਣਗੇ। ਪਰ ਆਪਾਂ ਉਹ ਸਰ ਨਹਿਰ ਤੋਂ ਵੱਢ ਕੇ ਲਿਆਏ ਸੀਗੇ, ਇਸ ਕਰਕੇ ਉਹ ਆਪਣੀ ਆਪ ਦੀ ਮਿਹਨਤ ਹੈ। ਤੇ ਜੇ ਜਿਨ੍ਹਾਂ ਕੋਲੇ ਤੁਹਾਨੂੰ ਪਤਾ ਹੈ ਵੀ ਨਹਿਰ ਤੋਂ ਇਹ ਨਹੀਂ ਮਿਲਦੇਗੇ, ਉਹ ਮੁੱਲ ਲੈ ਕੇ ਆਉਣਗੇ ਤੇ 5000 ਰੁਪਏ ਦੇ ਉਹ ਆ ਜਾਣਗੇ। ਤੇ ਬਾਈ ਗੁਰਨਾਮ ਨੇ ਇਹ ਸ਼ੈੱਡ ਸੀ ਜਿਹੜਾ ਉਹ ਬਣਾਇਆ, ਉਹ ਆਪਾਂ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ ਉਹਨਾਂ ਦਾ, ਤੇ ਤੁਸੀਂ ਉਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ। ਬਾਕੀ ਹੋਰ ਵੀ ਡਿਟੇਲਾਂ ਜੇ ਤੁਸੀਂ ਸ਼ੈੱਡ ਇਹੋ ਜਿਹਾ ਬਣਵਾਉਣਾ ਹੋਵੇ, ਉਹਨਾਂ ਨੂੰ ਕਾਲ ਕਰਕੇ ਪੁੱਛ ਲਿਓ ਤੇ ਉਹ ਤੁਹਾਨੂੰ ਦੱਸ ਦੇਣਗੇ। ਤੇ ਹੁਣ ਆਪਾਂ ਲਗਭਗ ਤੁਹਾਨੂੰ ਇਹਦਾ ਖਰਚਾ ਵੀ ਦੱਸਤਾ ਤੇ ਸ਼ੈੱਡ ਦਾ ਆਪਾਂ ਉਵੇਂ ਵੀ ਦੱਸਤਾ ਹਨਾ ਵੀ ਕਿੰਨੇ ਏਰੀਏ ਦੇ ਵਿੱਚ ਬਣਿਆ। ਇੱਕ ਆਹ ਚੀਜ਼ ਰਹਿ ਗਈ ਸੀ ਦੱਸਣ ਵਾਲੀ ਵੀ ਜਿਹੜੀਆਂ ਆਹ ਪਾਈਪਾਂ ਲੱਗੀਆਂ ਹੋਈਆਂ, ਇੱਕ ਆਹ ਪਾਈਪ ਲੱਗੀ, ਇੱਕ ਉਹ ਲੱਗੀ, ਇੱਧਰਲੇ ਪਾਸੇ ਆਪਾਂ ਤਿੰਨ ਪਾਈਪਾਂ ਲਾਈਆਂ ਇਹ 32 ਫੁੱਟ ਦੇ ਏਰੀਏ ਦੇ ਵਿੱਚ, ਤਿੰਨ ਹੀ ਉੱਧਰ, ਵਿਚਾਲੇ ਆਪਾਂ ਹਜੇ ਤੱਕ ਕੋਈ ਪਾਈਪ ਨਹੀਂ ਲਾਈ ਗੀ। ਇਹ 16-16 ਫੁੱਟ ਦੇ ਗੈਪ ਤੇ ਪਾਈਪਾਂ ਲੱਗੀਆਂ ਹੋਈਆਂ। ਤੇ ਜੇ ਫਿਊਚਰ ਦੇ ਵਿੱਚ ਆਪਾਂ ਪਰਲੇ ਪਾਸੇ ਵੀ ਸ਼ੈੱਡ ਬਣਾਇਆ ਜਮਾਂ ਇਹੋ ਜਿਹਾ, ਤੇ ਫੇਰ ਇੰਨਾ ਹੀ ਸ਼ੈੱਡ ਪਰਲੇ ਪਾਸੇ ਬਣ ਜਾਊਗਾ ਤੇ ਵਿਚਾਲੋਂ ਇਹ 11 ਫੁੱਟ ਉੱਚਾ ਹੋ ਜਾਊਗਾ ਤੇ 1 ਫੁੱਟ ਦੀ ਢਾਲ ਦਿੱਤੀ ਆ ਸਾਈਡਾਂ ਤੋਂ, ਇਹ ਹੋ ਜਾਊਗਾ 10-10 ਫੁੱਟ ਦਾ। ਇਹ ਇਹਦਾ ਸਾਰਾ ਬਾਇਓਡਾਟਾ ਸ਼ੈੱਡ ਦਾ ਹੈਗਾ। ਇਹ ਆਪਣਾ ਜਿਹੜਾ ਸ਼ੈੱਡ ਸੀਗਾ, ਇਹਦੇ ਆਪਾਂ ਲਗਭਗ ਤੁਹਾਨੂੰ ਸਾਰੀ ਜਾਣਕਾਰੀ ਦੇਤੀ ਹੈ। ਹੁਣ ਇਹਦੇ ਫਾਇਦੇ ਕੀ ਆ? ਇਹਦਾ ਫਾਇਦਾ ਇਹ ਹੁੰਦਾ ਵੀ ਹੁਣ ਗਰਮੀ ਦਾ ਜਿਹੜਾ ਟਾਈਮ ਆ ਗਿਆ ਤੇ ਗਰਮੀ ਦੇ ਵਿੱਚ ਜਿਹੜੇ ਆਪਣੇ ਦੂਜੇ ਸ਼ੈੱਡ ਆ, ਜਿਵੇਂ ਤੁਸੀਂ ਉਹ ਪਰਲੇ ਪਾਸੇ ਸਾਡਾ ਸ਼ੈੱਡ ਵੇਖ ਸਕਦੇ ਹੋ ਹਨਾ, ਤੇ ਇਹ ਤਪਦੇ ਬਹੁਤ ਆ।
ਇਸ ਕਰਕੇ ਇਹ ਸਰਕੰਡਿਆਂ ਦਾ ਆਪਾਂ ਸ਼ੈੱਡ ਪਾਇਆ। ਇਹ ਗਰਮੀ ਦੇ ਵਿੱਚ ਕਹਿੰਦੇ ਵੀ ਠੰਡਾ ਰਹਿੰਦਾ, ਰਹਿੰਦਾ ਵੀ 4-5 ਡਿਗਰੀ ਦਾ ਜਿਹੜਾ ਫਰਕ ਪੈ ਜਾਂਦਾ ਪਸ਼ੂ ਨੂੰ, ਪਸ਼ੂ ਇੱਥੇ ਵਧੀਆ ਤੁਰੇ ਫਿਰਦੇ ਆ ਤੇ ਠੰਡ ਦੇ ਵਿੱਚ ਇਹ ਗਰਮ ਰਹਿੰਦਾ। ਬਾਕੀ ਜੇ ਆਪਾਂ ਇਹਦੀ ਸੇਫਟੀ ਦੀ ਗੱਲ ਕਰੀਏ, ਆਪਾਂ ਨੂੰ ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤਾ ਸੀ ਵੀ ਬਾਈ ਇਹਨੂੰ ਅੱਗ ਲੱਗਣ ਦਾ ਡਰ ਰਹਿੰਦਾ ਹਨਾ, ਵੀ ਉਹ ਤਾਂ ਹੁਣ ਕੁਦਰਤੀ ਚੀਜ਼ ਹੈ, ਵੀ ਅੱਗ ਤਾਂ ਹੁਣ ਆਪਣੀਆਂ ਫਸਲਾਂ ਵੀ ਖੜੀਆਂ ਹੀ ਆ, ਉਹਨਾਂ ਦੇ ਉੱਤੇ ਕਿਹੜਾ ਆਪਾਂ ਕੁਛ ਪਾਉਣੇ ਆ। ਤੇ ਇਹਦੇ ਉੱਤੇ ਜਿਵੇਂ ਆ ਸਰਕੰਡੇ ਪਾਏ ਵੇ ਆ, ਸਰਕੰਡਿਆਂ ਦੇ ਉੱਤੇ ਹੋਰ ਸਰ ਪਾਏ ਆ ਖੁੱਲੇ, ਤੇ ਆਪਾਂ ਸੇਫਟੀ ਵਾਸਤੇ ਇਹਨਾਂ ਦੇ ਉੱਤੇ ਕੋਈ ਟੀਨ ਧਰ ਸਕਦੇ ਆ। ਤਾਂ ਆਪਣੇ ਵੀ ਉੱਤੇ ਇਹਦੇ ਕਾਗਜ਼ ਵੀ ਧਰਿਆ ਵਾ ਤੇ ਬਾਕੀ ਆਪਾਂ ਟੀਨਾਂ ਵੀ ਧਰ ਸਕਦੇ ਆ। ਆਪਣੇ ਹੋਰ ਇੱਕ ਸ਼ੈੱਡ ਬਣਾਇਆ ਵਾ ਪਿੰਡ 'ਚ, ਉਹਨਾਂ ਨੇ ਟੀਨਾਂ ਧਰੀਆਂ ਸੀ, ਉਹ ਵੀ ਚੀਜ਼ ਕਾਮਯਾਬ ਆ, ਵੀ ਉਹ ਡਾਇਰੈਕਟ ਤਪਦਾ ਨਹੀਂਗਾ ਉਹ ਵੀ ਸ਼ੈੱਡ, ਕਿਉਂਕਿ ਵਿਚਾਲੇ ਫਿਰ ਆਹ ਸਰ ਆ ਜਾਂਦੇ, ਇਸ ਕਰਕੇ ਉਹ ਤਪਦਾ ਨਹੀਂਗਾ। ਵੀ ਹੁਣ ਤੁਸੀਂ ਕਹੋਗੇ ਵੀ ਟੀਨਾਂ ਵਾਲਾ ਤਾਂ ਤਪਦਾ, ਪੱਥਰ ਦੀਆਂ ਟੀਨਾਂ ਪਾਈਆਂ ਹੋਈਆਂ ਉਹਦੇ ਉੱਤੇ। ਤੇ ਇਹ ਆਪਣੇ ਸ਼ੈੱਡ ਦੀ ਕੰਪਲੀਟ ਵੀਡੀਓ ਸੀਗੀ ਤੇ ਜਾਣਕਾਰੀ ਇਹ ਵਧੀਆ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਦਾ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ ਜਿਨ੍ਹਾਂ ਨੇ ਇਹ ਸ਼ੈੱਡ ਬਣਾਇਆ, ਬਾਈ ਗੁਰਨਾਮ ਦਾ, ਤੇ ਤੁਸੀਂ ਉਹਨਾਂ ਤੋਂ ਫੋਨ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਹੋ, ਉਹਨਾਂ ਤੋਂ ਪੁੱਛ ਸਕਦੇ ਹੋ ਵੀ ਜੇ ਤੁਸੀਂ ਵੀ ਕਿਸੇ ਨੇ ਸ਼ੈੱਡ ਬਣਵਾਉਣਾ ਹੋਵੇ। ਤੇ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਹੋ ਜਿਹੀਆਂ ਹੀ ਹੋਰ dairyfarm ਖੇਤੀਬਾੜੀ ਦੇ ਰਿਲੇਟਡ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।